ਦੇਸ਼ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਲੋਨੀ ਗਿੱਲ ਸਵਾਗਤ ਕਰਦੀ ਹਾਂ ਤੇ ਅੱਜ ਅਸੀਂ ਪਹੁੰਚੇ ਹਾਂ ਗੁਰੂ ਰੰਧਾਵਾ। ਸਾਰੇ ਬੱਚੇ ਤੋਂ ਲੈ ਕੇ ਵੱਡੇ ਤੱਕ ਜਿਸ ਤਰ੍ਹਾਂ ਗੁਰੂ ਰੰਧਾਵਾ ਜੀ ਨੂੰ ਜਾਣਦੇ ਨੇ ਔਰ ਉਹਨਾਂ ਦੇ ਗਾਣਿਆਂ ਦੀ ਬੇਸ਼ੁਮਾਰ, ਜੋ ਉਹਨਾਂ ਦੇ ਗਾਣੇ ਇਸ ਤਰ੍ਹਾਂ ਹੁੰਦੇ ਨੇ, ਪਬਲਿਕ ਬਹੁਤ ਪਸੰਦ ਕਰਦੀ ਹੈ। ਤੇ ਦੱਸਦੇ ਕਿ ਹੁਣ ਗੁਰੂ ਰੰਧਾਵਾ ਦੀ ਜੋ ਕਿ ਪਹਿਲੀ ਮੂਵੀ ਆਈ ਹੈ ਤੇ ਚਾਰ ਅਕਤੂਬਰ ਨੂੰ ਉਹਨਾਂ ਦੀ ਮੂਵੀ ਰਿਲੀਜ਼ ਹੋਈ ਆ, ਜਿੱਥੇ ਕਿ ਪੂਰੀ ਪਬਲਿਕ ਦੇ ਵੀ ਅਸੀਂ ਰਿਵਿਊ ਲਵਾਂਗੇ ਕਿ ਆਖਿਰ ਗੁਰੂ ਰੰਧਾਵਾ ਦੇ ਗਾਣਿਆਂ ਤੋਂ ਬਾਅਦ ਉਹਨਾਂ ਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ। ਇੱਕ ਪਾਕਿਸਤਾਨ ਇੰਡੀਆ ਦੀ ਸਟੋਰੀ ਹੈ ਇਸ ਫਿਲਮ ਦੇ ਵਿੱਚ ਤੇ ਲੋਕਾਂ ਨੂੰ ਇੱਕ ਸੱਭਿਆਚਾਰ ਵੀ ਦਿਖਾਇਆ ਗਿਆ ਹੈ ਤੇ ਇੱਕ ਮਾਸੂਮੀਅਤ ਜੋ ਗੁਰੂ ਰੰਧਾਵਾ ਜੀ ਦੇ ਵਿੱਚ ਆ, ਉਹ ਵੀ ਦਿਖਾਈ ਗਈ ਆ ਔਰ ਜੋ ਐਕਟਰੈਸ ਆ, ਬਹੁਤ ਵਧੀਆ ਬਿਹਤਰੀਨ ਸਟਾਰ ਕਾਸਟ ਪੂਰੀ ਨੇ ਕੰਮ ਕੀਤਾ ਹੈ। ਗੱਲਬਾਤ ਕਰਾਂ।
ਹਾਂ, ਪਬਲਿਕ ਰਿਵਿਊ ਲਓ ਤੁਸੀਂ।
ਉਹ ਤੇ ਲੈਣੀ ਹੈ।
Thank you, ਸਾਰਿਆਂ ਦਾ ਧੰਨਵਾਦ। ਫਿਲਮ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਏ I hope, and ਆਪਾਂ ਬੜੇ ਦਿਲੋਂ ਬਣਾਈ ਆ ਜੀ ਫਿਲਮ ਤੇ ਤੁਹਾਡਾ ਸਾਰਿਆਂ ਦਾ ਚਿਹਰਾ ਵੇਖ ਕੇ ਸਾਨੂੰ ਲੱਗ ਰਿਹਾ ਤੁਹਾਨੂੰ ਵਧੀਆ ਲੱਗੀ ਆ। ਸੋ ਇੱਦਾਂ ਸਪੋਰਟ ਕਰਦੇ ਰਹੋ ਪੰਜਾਬੀ ਸਿਨੇਮੇ ਨੂੰ। ਆਪਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਵਧੀਆ ਫਿਲਮਾਂ ਲੈ ਕੇ ਅੱਗੇ ਆਈਏ।
ਨਹੀਂ, ਦੂਸਰਾ ਭਾਗ ਬਣੇਗਾ ਇਸ ਫਿਲਮ ਦਾ?
ਦੂਸਰਾ ਭਾਗ ਤੁਸੀਂ ਜਿੱਦਣ ਪੈਸੇ ਦੋਗੇ ਉਦਣ ਬਣਾ ਦਿਆਂਗੇ। ਚਲੋ, thank you.
Movie Guru Randhawa ਦੀ ਆਈ ਹੈ, ਪਹਿਲੀ ਮੂਵੀ ਆ। ਜਿਸ ਤਰ੍ਹਾਂ ਗਾਣੇ ਤਾਂ ਬਹੁਤ ਹੀ ਲੋਕ ਪਸੰਦ ਕਰਦੇ ਨੇ, ਅ- ਇੰਨੀ ਫੈਨ ਫੋਲੋਅਰ ਆ ਉਹਨਾਂ ਦੇ, ਤੇ ਤੁਸੀਂ ਵੀ ਅੱਜ ਮੂਵੀ ਵੇਖਣ ਆਏ ਹੋ, ਰਿਲੀਜ਼ ਹੋਈ ਆ, ਕਿੱਦਾਂ ਦਾ ਲੱਗਾ ਮੂਵੀ ਦਾ?
ਹਮ, ਅਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ ਕਿਉਂਕਿ ਮੈਨੂੰ ਹਮੇਸ਼ਾ ਲੱਗਦਾ ਹੁੰਦਾ ਕਿ ਗੁਰੂ ਬਹੁਤ ਟੈਲੈਂਟਡ ਨੇ ਔਰ ਉਹਨਾਂ ਨੂੰ ਫਿਲਮਾਂ ਜ਼ਰੂਰ ਕਰਨੀਆਂ ਚਾਹੀਦੀਆਂ, ਬਟ ਕਾਫੀ ਲੰਬੇ ਇੰਤਜ਼ਾਰ ਤੋਂ ਬਾਅਦ ਇੱਕ ਫਿਲਮ ਹੁਣ ਉਹਨਾਂ ਨੇ ਕੀਤੀ ਸ਼ਾਹਕੋਟ।
ਪਿੱਛੇ ਕਰੋ, ਫੋਨ ਆਉਣ ਡਿਆ ਵਿੱਚ।
ਔਰ ਖੁਸ਼ੀ ਵਾਲੀ ਗੱਲ ਇਹ ਕਿ ਸਾਡੇ ਅੰਮ੍ਰਿਤਸਰ ਦਾ ਮੁੰਡਾ ਹੈ, ਉਸ ਤੋਂ ਵੀ ਵੱਧ ਕੇ ਖੁਸ਼ੀ ਵਾਲੀ ਗੱਲ ਇਹ ਕਿ ਸਾਡਾ ਆਪਣਾ ਬੱਚਾ ਹੈ। ਔਰ ਇਸ ਫਿਲਮ ਦੀ ਸਾਰੀ ਟੀਮ ਹੀ ਮਝੈਲਾਂ ਦੀ ਹੈ ਤਕਰੀਬਨ। ਫਿਲਮ ਦੇ ਡਾਇਰੈਕਟਰ ਰਣਜੀਤ ਢਿੰਗਰਾ ਸਾਡੇ ਅੰਮ੍ਰਿਤਸਰ ਦੇ ਪੰਜਾਬੀ ਰੰਗਮੰਚ ਤੋਂ ਸਾਡਾ ਆਪਣਾ ਆਰਟਿਸਟ, ਸਾਡਾ ਆਪਣਾ ਪੁੱਤਰ ਹੈ, ਜਿਹਨੇ ਫਿਲਮ ਲਿਖੀ ਵੀ ਆ ਔਰ ਇਹਨੂੰ ਡਾਇਰੈਕਟ ਵੀ ਕੀਤਾ ਹੈ। ਔਰ ਇਹਦੇ 'ਚ ਲੀਡਿੰਗ ਕਿਰਦਾਰ ਜਿੰਨੇ ਵੀ ਕਲਾਕਾਰਾਂ ਨੇ ਨਿਭਾਏ ਨੇ, ਗੁਰੂ ਰੰਧਾਵਾ ਤੇ ਗੁਰਸ਼ਬਦ ਤੋਂ ਬਿਨਾਂ, ਉਹਨਾਂ 'ਚ ਤਕਰੀਬਨ ਸੱਤਰ ਪਰਸੈਂਟ ਜਿਹੜੇ ਨੇ ਉਹ ਅੰਮ੍ਰਿਤਸਰੀਏ ਨੇ, ਸੋ ਮਾਝੇ ਵਾਲੇ ਨੇ ਸਾਰੇ ਜਣੇ। ਤੇ ਬਹੁਤ ਖੂਬਸੂਰਤ ਫਿਲਮ ਬਣੀ ਹੈ। ਰੋਮਾਂਟਿਕ ਫਿਲਮਾਂ ਬੜੀ ਦੇਰ ਤੋਂ ਪੰਜਾਬੀ 'ਚ ਨਹੀਂ ਸੀ ਬਣ ਰਹੀਆਂ ਕਿਉਂਕਿ ਸਾਡੇ ਕੋਲ ਰੋਮਾਂਟਿਕ ਹੀਰੋ ਹੈ ਨਹੀਂ ਸੀ, ਤੇ ਹੁਣ ਗੁਰੂ ਦੇ ਰੂਪ 'ਚ ਬਹੁਤ ਹੀ ਇੱਕ ਕਿਊਟ ਮੁੰਡਾ ਸਾਨੂੰ ਹੀਰੋ ਦੇ ਰੂਪ 'ਚ ਮਿਲਿਆ ਔਰ ਮੈਨੂੰ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਦੇ ਰੋਮਾਂਟਿਕ ਯੁੱਗ ਦੀ ਸ਼ੁਰੂਆਤ ਹੋਈ ਹੈ।
ਸਟੋਰੀ ਬੜੀ ਇਮੋਸ਼ਨਲ ਕਰਦੀ ਹੈ ਨਾ?
ਜੀ, ਬਹੁਤ ਪਿਆਰੀ, ਬਹੁਤ ਪਿਆਰੀ ਫਿਲਮ, ਬਹੁਤ ਅੱਛੀ ਲਿਖੀ ਗਈ, ਬਹੁਤ ਘੈਂਟ ਸਿਨੇਮੈਟੋਗ੍ਰਾਫੀ ਉਹਦੀ ਐਂਡ ਬਹੁਤ ਬੈਸਟ ਉਹਦੀ ਡਾਇਰੈਕਸ਼ਨ, ਔਰ ਗੁਰੂ ਨੇ ਇੰਨਾ ਨੈਚੁਰਲ ਕੰਮ ਕੀਤਾ, ਬਹੁਤ ਹੀ ਬਹੁਤ ਹੀ ਵਧੀਆ ਅਦਾਕਾਰ ਔਰ ਸਾਰੀ ਟੀਮ ਦਾ ਕੰਮ ਬਹੁਤ ਅੱਛਾ।
ਬਹੁਤ ਨੈਚੁਰਲ। Okay ma'am, thank you. ਇਸ ਤਰ੍ਹਾਂ ਹੀ ਗੱਲ ਕੀਤੀ ਮੈਮ ਨਾਲ ਤੇ ਤੁਸੀਂ ਦੇਖਿਆ ਮੈਮ ਦੇ ਵੀ ਅ, ਕਿ ਆਪਣਾ ਨਜ਼ਰੀਆ ਕੀ ਸੀ ਫਿਲਮ ਦੇ ਬਾਰੇ, ਗੁਰੂ ਰੰਧਾਵਾ ਜੀ ਦੇ ਬਾਰੇ ਔਰ ਸਾਰੀ ਸਟਾਰ ਕਾਸਟ ਬਾਰੇ ਵੀ ਉਹਨਾਂ ਨੇ ਬਹੁਤ ਸੋਹਣਾ ਬੋਲਿਆ ਕਿ ਬਹੁਤ ਸੋਹਣੀ ਮੂਵੀ ਆ। ਅਸੀਂ ਉਮੀਦ ਕਰਦੇ ਹਾਂ ਕਿ ਦੂਸਰਾ ਭਾਗ ਵੀ ਇਹਦਾ ਜਲਦੀ ਹੀ ਬਣੇਗਾ ਤੇ ਇਸ ਤਰ੍ਹਾਂ ਪਬਲਿਕ ਨਾਲ ਹੋਰ ਵੀ ਰਿਵਿਊ ਲਵਾਂਗੇ।
ਲਾਈਟ ਜਗਾਵਾਂਦੇ। ਇੱਕ ਮਿੰਟ, ਇੱਕ ਮਿੰਟ, ਲਾਈਟ।
ਆਈਡੀ ਲਾਓ ਫਿਰ ਲਾਈਟ ਪਹਿਲੋਂ ਕਰ ਲੈ ਯਾਰ, ਬਾਅਦ ਚ ਆਹੋ ਕ- ਕਰਦੇ ਆ, ਕਰ
ਲਾਤੀ ਆ, ਇੱਧਰ ਆ ਲਾਈਟ।
ਹਰਦੀਪ ਗਿੱਲ
ਦੇ ਆਈਡੀ
ਲੈਣ ਦੋ, ਕਰ
ਸਰ, ਹਰਦੀਪ ਗਿੱਲ ਸਰ ਗੁਰਭਵਨ
ਆਈਡੀ ਫੜਾ ਦੇ ਨਾ। ਓਏ, ਆਈਡੀ ਫੜਾ ਦੇ।
ਸਾਡੇ ਅਸੀਂ ਬਾਅਦ ਚ ਲਾਉਂਦੇ ਆਪਣੀ।
ਹਾਂਜੀ, ਦੱਸੋ ਜੀ।
ਨਾਮ ਲੈ ਲਿਆ। ਹਾਂਜੀ ਸਰ, ਕਿਸ ਤਰ੍ਹਾਂ ਮਤਲਬ ਕਿ ਮੂਵੀ ਇੰਨੀ ਇਮੋਸ਼ਨਲ ਵੀ ਆ, ਦੋਵਾਂ ਦੇਸ਼ਾਂ ਨੂੰ ਜੋੜਦੀ ਆ ਕਿਤੇ ਨਾ ਕਿਤੇ, ਤੇ ਕੀ ਕਹਿਣਾ ਚਾਹੋਗੇ ਗੁਰੂ ਰੰਧਾਵਾ ਜੀ ਬਾਰੇ?
ਕਰ ਲੈਣ ਦੋ ਯਾਰ।
ਉਹਨੇ ਬਹੁਤ ਬਿਹਤਰੀਨ ਐਕਟਿੰਗ ਕੀਤੀ ਹੈ ਇਹਦੇ ਵਿੱਚ।
ਬਾਜੀ, ਤੁਸੀਂ ਅੱਜ ਸ਼ਾਹਕੋਟ ਹੁਣੇ ਦੇਖੀ ਆ ਤੇ ਕਿਉਂਕਿ ਹੁਣ ਫਿਲਮ ਤੁਹਾਡੇ ਕੋਲ ਪਹੁੰਚ ਗਈ ਹੈ, ਮੈਂ ਜ਼ਿਆਦਾ ਕੋਈ ਕਹਿੰਦਾ ਚੰਗਾ ਨਹੀਂ ਲੱਗਦਾ। ਸਿਰਫ ਇਹੀ ਹੈ ਕਿ ਦਫਨ ਹੈ ਇੱਕ ਵਿੱਚ ਮਿੱਟੀ ਤੇ ਇੱਕ ਵਿੱਚ ਖਾਬ ਮਿੱਟੀ ਦੇ, ਤਦੇ ਰੁਤਬਾ ਉਚੇਰਾ ਹੈ ਕਬਰਾਂ ਤੇ ਕਿਤਾਬਾਂ ਦਾ। ਜੁਦਾ ਹੋਵੀਂ ਤੇ ਇੰਜ ਤਰਸੀ ਕਿ ਸਭ ਕੁਝ ਯਾਦ ਰਹਿ ਜਾਵੇ ਤੇ ਰਿਸ਼ਤਾ ਵੀ ਰਹੇ ਜੁੜਿਆ ਜਿਵੇਂ ਦੋਵਾਂ ਪੰਜਾਬਾਂ ਦਾ। ਤੁਸੀਂ ਦੇਖ ਲਿਆ ਫਿਲਮ ਦੇ ਵਿੱਚ ਕਿ ਮੁਹੱਬਤ ਤੋਂ ਵੱਡਾ ਕੋਈ ਦੀਨ ਨਹੀਂ ਤੇ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ, ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ।
ਹਾਂਜੀ, ਬਿਲਕੁਲ।
ਤੇ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ, ਜਨ ਪ੍ਰੇਮ ਕਿਉ ਤਿਨ ਹੀ ਪ੍ਰਭ ਪਾਇਓ। ਸੋ ਬੜੀ ਖੂਬਸੂਰਤ ਫਿਲਮ ਹੈ, ਤੁਸੀਂ ਦੇਖ ਲਈ ਹੈ, ਬਾਕੀ ਤੁਹਾਨੂੰ ਸਭ ਨੂੰ ਪਤਾ।
ਐਕਟਿੰਗ ਤਾਂ ਤੁਸੀਂ ਵੀ ਬਹੁਤ ਲਾਜਵਾਬ ਕੀਤੀ ਆ।
ਤੇ ਮੇਰੇ ਵੱਲੋਂ ਤੁਹਾਨੂੰ ਵੀ ਸਭ ਨੂੰ ਮੁਬਾਰਕਾਂ, ਬਹੁਤ
ਫਿਲਮ ਦੇ ਵਿੱਚ ਤਾਂ ਪਰਲੇ ਪੰਜਾਬ ਦੀ ਰਾਖੀ ਕਰ ਰਹੇ ਹੋ, ਦਿਲ ਦੇ ਵਿੱਚ ਪਰਲੇ ਪੰਜਾਬ ਲਈ ਕਿੰਨਾ ਕੁ ਪਿਆਰ ਹੈਗਾ ਜੀ?
ਮੇਰੇ ਲਈ ਨਾ ਉਰਲਾ ਪੰਜਾਬ ਹੈ ਨਾ ਪਰਲਾ ਪੰਜਾਬ, ਮੇਰੇ ਲਈ
ਇੱਕੋ ਹੀ ਹੈ।
ਇੱਕੋ ਹੀ ਪੰਜਾਬ
ਪੰਜਾਬ ਪੰਜਾਬ ਹੈ।
ਕੀ ਬਾਤ ਹੈ ਜੀ,
ਆ।
ਨਾ ਇਹ ਸਥਾਨ ਮੇਰਾ ਨਾ ਉਹ ਸਥਾਨ ਮੇਰਾ, ਸਾਰੇ ਜਹਾਨ ਦਾ ਮੈਂ, ਸਾਰਾ ਜਹਾਨ ਮੇਰਾ।
ਕੀ ਬਾਤ ਹੈ।
Guru Randhawa ਦੀ ਮੂਵੀ ਅੱਜ ਰਿਲੀਜ਼ ਹੋਈ ਹੈ ਤੇ ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ ਮੂਵੀ ਨੂੰ। ਤੇ ਇਸ ਤਰ੍ਹਾਂ ਅਸੀਂ ਪਬਲਿਕ ਰਿਵਿਊ ਵੀ ਲੈ ਰਹੇ ਹਾਂ ਤੇ ਗੱਲਬਾਤ ਕਰ ਰਹੇ ਹਾਂ ਲੋਕਾਂ ਦੇ ਨਾਲ ਕਿ ਲੋਕਾਂ ਨੂੰ ਇਸ ਫਿਲਮ ਬਾਰੇ ਕਿਸ ਤਰ੍ਹਾਂ ਦਾ ਲੱਗਾ ਹੈ ਤੇ ਕੀ ਕਹਿਣਾ ਚਾਹੁੰਦੇ ਨੇ ਲੋਕ। ਸਾਡੇ ਨਾਲ ਮੌਜੂਦ ਨੇ ਫਿਲਮ ਵਿੱਚ ਜਿਨ੍ਹਾਂ ਨੇ ਇੱਕ ਬਤੌਰ ਬਹੁਤ ਹੀ ਵਧੀਆ ਕਿਰਦਾਰ ਨਿਭਾਇਆ ਹੈ ਪੁਲਿਸ ਦਾ, ਉਹਨਾਂ ਦੇ ਸਿਸਟਰ ਸਾਡੇ ਨਾਲ ਮੌਜੂਦ ਹੈ ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਉਹਨਾਂ ਨੂੰ ਆਖਿਰ ਕੈਸੀ ਲੱਗੀ ਆਪਣੇ ਬ੍ਰਦਰ ਦੀ ਮੂਵੀ, ਗੱਲਬਾਤ ਕਰਾਂਗੇ। ਜੀ ਮੈਮ, ਕੀ ਕਹਿਣਾ ਚਾਹੋਗੇ? ਤੁਹਾਡੇ ਬ੍ਰਦਰ ਵੀ ਇਸ ਮੂਵੀ ਵਿੱਚ ਆ ਤੇ ਬਹੁਤ ਵਧੀਆ ਰੋਲ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਆਪਣੇ ਬ੍ਰਦਰ ਦੀ ਫਿਲਮ ਦੇਖ ਕੇ?
ਮੈਂ ਤੇ ਸਾਰਿਆਂ ਨੂੰ ਦੇਖ ਕੇ ਮੈਨੂੰ ਬੜਾ ਚੰਗਾ ਲੱਗਾ। ਚਲੋ ਉਹ ਤੇ ਹੈ ਹੀ ਦੀ ਗ੍ਰੇਟ ਮਿਸਟਰ ਗਿੱਲ ਸਾਹਿਬ, ਪਰ ਜਿਹੜੇ ਬਾਕੀ ਵੀ ਸੀ ਸਾਰਿਆਂ ਨਾਲ ਬੜਾ ਇੰਜੋਏ ਕੀਤਾ, ਜਿਹੜੀ ਪਬਲਿਕ ਆ ਉਹਨਾਂ ਨਾਲ ਵੀ ਬੜਾ ਇੰਜੋਏ ਕੀਤਾ। ਪਰ ਜਿਹੜੀ ਫਿਲਮ ਸੀ ਨਾ, ਉਹ ਲ- ਅਸੀਂ ਲੰਡਨ 'ਚ ਰਹਿੰਦੇ ਹਾਂ, ਸਾਨੂੰ ਦੂਸਰੇ ਪੰਜਾਬ ਦਾ ਜ਼ਿਆਦਾ ਪਤਾ, ਤੁਹਾਨੂੰ ਘੱਟ ਪਤਾ, ਪਰ ਉਹ ਲੱਗਦਾ ਨਹੀਂ ਕਿ ਉੱਧਰਲੇ ਪੰਜਾਬ 'ਚ ਨਹੀਂ ਬਣਾਈ ਗਈ, ਪਾਕਿਸਤਾਨ 'ਚ ਬਿਲਕੁਲ ਉਸੇ ਤਰ੍ਹਾਂ ਦੀ, ਕਿਉਂਕਿ ਉਹਨਾਂ ਦੇ ਇੰਨੇ ਡਰਾਮਾ ਸੀਰੀਅਲਸ ਦੇਖਦੇ ਹਾਂ ਕਿ ਬਿਲਕੁਲ ਉੱਦਾਂ ਦੀ। ਪਰ ਜਿਹੜਾ ਐਂਡ ਸੀ ਨਾ, ਉਹਨੇ ਇੰਨਾ ਸਾਰਿਆਂ ਨੂੰ ਇਮੋਸ਼ਨਲ ਕੀਤਾ। ਬਹੁਤ ਵਧੀਆ ਫਿਲਮ ਸੀ।
ਮੈਂ ਇਸ ਤਰ੍ਹਾਂ ਦੀਆਂ ਮੂਵੀਆਂ ਜੋ ਪਾਕਿਸਤਾਨ ਇੰਡੀਆ ਨੂੰ ਜੋੜਦੀਆਂ ਨੇ, ਕਿਤੇ ਨਾ ਕਿਤੇ ਜ਼ਿਆਦਾ ਵੀ ਬਣਨੀਆਂ ਚਾਹੀਦੀਆਂ ਔਰ ਸ਼ਾਇਦ ਨਫ਼ਰਤ ਵੀ ਕਿਤੇ ਨਾ ਕਿਤੇ ਕਮ ਹੋਏਗੀ।
ਸਾਡੇ ਕੋਈ ਨਫ਼ਰਤ ਨਹੀਂ ਜੀ। ਸਾਡੇ ਸਾਡੇ ਜਿਹੜੇ ਪਾਕਿਸਤਾਨੀ ਗੁਆਂਢੀ ਆ, ਅਸੀਂ ਤੇ ਈਦ ਤੇ ਇੱਕ ਦੂਜੇ ਨੂੰ ਈਦੀ ਦਿੰਦੇ ਆ ਤੇ ਦੀਵਾਲੀ ਵਿਸਾਖੀ ਤੇ ਅਸੀਂ ਵਧਾਈਆਂ ਦਿੰਦੇ ਆ, ਮਠਿਆਈਆਂ ਦਿੰਦੇ ਆ।
ਨਹੀਂ ਨਹੀਂ, ਹੋਰ ਲੋਕਾਂ ਦੇ ਵਿੱਚ ਹੈ ਨਾ, ਤੁਸੀਂ ਤਾਂ
ਸਾਡੇ ਸਾਰੇ ਰਲ ਮਿਲ ਕੇ ਰਹਿੰਦੇ, ਬਹੁਤ ਪਿਆਰ ਨਾਲ ਰਹਿੰਦੇ। ਪਰ ਅਸੀਂ ਉਮੀਦ ਕਰਦੇ ਕਿ ਵਾਹਿਗੁਰੂ ਕਰੇ ਇੱਥੇ ਵੀ ਅਸੀਂ ਉਸ ਤਰ੍ਹਾਂ ਇਕੱਠੇ ਰਹੀਏ ਤੇ ਇਕੱਠੇ ਮਿਲੀਏ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਤੇ ਇਹੀ ਮੈਸੇਜ ਆ ਕਿ ਪਿਆਰ ਤੋਂ ਵੱਡੀ ਕੋਈ ਚੀਜ਼ ਨਹੀਂ। ਪਰ ਮੈਂ ਇੱਥੇ ਦੇ ਮੀਡੀਆ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇੰਨੇ ਚੰਗੇ ਬੱਚੇ ਹੋ ਕਿ ਇੰਨੇ ਅਹ, ਲੋਕਾਂ ਨੂੰ ਇੰਨਾ ਵਧੀਆ ਐਂਟਰਟੇਨ ਕਰਦੇ ਹੋ, ਇੰਨੀ ਵਧੀਆ ਇਨਫੋਰਮੇਸ਼ਨ ਦਿੰਦੇ ਹੋ, ਉਹ ਵੀ ਸਾਨੂੰ ਬਹੁਤ ਵਧੀਆ ਲੱਗਾ। May God bless you all.
Thank you so much ma'am.
Thank you, thank you.
ਤੇ ਇਸ ਤਰ੍ਹਾਂ ਹੀ ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸਾਡੇ ਨਾਲ। ਜਿਸ ਤਰ੍ਹਾਂ ਕਿ ਅਸੀਂ ਪਬਲਿਕ ਕੋ ਜਾਣ ਰਹੇ ਹਾਂ ਕਿ ਉਹਨਾਂ ਨੂੰ ਆਖਿਰ ਗੁਰੂ ਰੰਧਾਵਾ ਦੀ ਫਿਲਮ ਕਿਸ ਤਰ੍ਹਾਂ ਲੱਗੀ, ਗਾਣਿਆਂ ਤੋਂ ਬਾਅਦ ਪਹਿਲੀ ਫਿਲਮ ਆ, ਤੇ ਗੱਲਬਾਤ ਕਰ ਲੈਂਦੇ ਹਾਂ ਹੋਰ ਵੀ ਲੋਕਾਂ ਦੇ ਨਾਲ, ਆਖਿਰ ਉਹਨਾਂ ਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ ਹੈ, ਕਿ ਅੱਗੇ ਆਉਣ ਵਾਲੇ ਟਾਈਮ ਵਿੱਚ ਜਦੋਂ ਉਹਦਾ ਦੂਸਰਾ ਭਾਗ ਰਿਲੀਜ਼ ਹੋਏਗਾ ਕੀ ਫਿਲਮ ਲੋਕੀ ਇਸ ਤਰ੍ਹਾਂ ਹੀ ਪਿਆਰ ਦੇਣਗੇ। ਤੇ ਹੁਣ ਲੋਕਾਂ ਨਾਲ ਕਰਦੇ ਹਾਂ ਗੱਲਬਾਤ।
मैंने ये प्ले देखा, मुझे बहुत अच्छा लगा है। खास करके गुरु रंधावा जी का जो प्ले है वो ਬਹੁਤ ਵਧੀਆ ਲੱਗਾ ਮੈਨੂੰ।
अ, जो फिल्म ਦੀ ਹੀਰੋਇਨ ਦੀ मासूमियत है, बहुत प्यारी लगी।
ਹੀਰੋਇਨ ਹੀਰੋਇਨ ਦੀ ਬਹੁਤ ਮਾਸੂਮੀਅਤ ਆ ਔਰ
हाँ जी, जो पाकिस्तान और पंजाब का जो शुरू से रहा है मसला, वो बहुत अच्छा लगा कि हम उधर भी एक जैसे हैं, इधर भी, और हमें प्यार से रहना चाहिए। बहुत अच्छा मैसेज दिया है गुरु रंधावा की पिक्चर ने। ऐसी पिक्चरें और बननी चाहिए। Thank you.
ਕਰਾਂਗੇ ਹੋਰ ਵੀ ਲੋਕਾਂ ਦੇ ਨਾਲ, ਫਿਲਮ ਤੇ ਰਿਵਿਊ ਬਾਰੇ ਜਾਣਾਂਗੇ, ਫਿਲਮ ਆਖਿਰ ਕਿਸ ਤਰ੍ਹਾਂ ਦੀ ਲੱਗੀ ਹੈ। ਜੀ ਸਰ, ਕੀ ਨਾਮ?
ਮੇਰਾ ਨਾਮ ਸਰਦਾਰ ਗੁਰਚਰਨ ਸਿੰਘ ਚੰਨਾ ਚੂੜੇ ਵਾਲਾ।
ਜੀ, ਕਿਸ ਤਰ੍ਹਾਂ ਦੀ ਮੂਵੀ ਲੱਗੀ ਹੈ?
ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਬਹੁਤ ਵਧੀਆ ਲੱਗੀਆਂ, ਕਿਉਂਕਿ ਜਿਹੜੀਆਂ ਪਹਿਲਾਂ ਫਿਲਮਾਂ ਆਉਂਦੀਆਂ ਉਹ ਵੇਖਣ ਨੂੰ ਠੀਕ ਨਹੀਂ ਲੱਗਦੀਆਂ। ਇਹ ਬਹੁਤ ਘਰ ਦੇ ਪਰਿਵਾਰ 'ਚ ਬਹਿ ਕੇ ਵੇਖਣ ਅਤੇ ਬਹੁਤ ਵਧੀਆ
ਬਹੁਤ ਹੀ ਇਮੋਸ਼ਨਲ ਵੀ ਫਿਲਮ ਆ, ਡਰਾਮਾ ਵੀ ਆ, ਇੱਕ ਸਟੋਰੀ ਆ, ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਤੁਸੀਂ?
ਡਰਾਮਾ ਵੀ ਆ। ਦੇਖੋ, ਇੱਕ ਜਿਹੜੇ ਲੋਕੀ ਬਾਹਰ ਜਾਂਦੇ ਨੇ, ਉਹ ਕਾਰੋਬਾਰ ਨਹੀਂ ਮਿਲਦੇ, ਧੱਕੇ ਖਾਂਦੇ ਨੇ, ਬੜੀ ਮੁਸ਼ਕਲਾਂ ਹੋ ਜਾਂਦੀਆਂ। ਇਹਦੇ ਵਿੱਚ ਇਹ ਕੁਛ ਦੱਸਿਆ, ਬਾਹਰ ਨਹੀਂ ਜਾਣਾ ਚਾਹੀਦਾ, ਆਪਣੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੀਦਾ।
ਮੁੱਕਦੀ ਗੱਲ ਹੈ, ਤੁਸੀਂ ਕੀ ਕਹਿਣਾ ਚਾਹੋਗੇ ਪਬਲਿਕ ਨੂੰ, ਵਧੀਆ ਲੱਗੀ ਹੈ ਫਿਲਮ?
ਮੈਂ ਕਹਿੰਦਾ ਬਹੁਤ ਵਧੀਆ ਲੱਗੀ ਆ ਫਿਲਮ, ਇਹੋ ਜਿਹੀਆਂ ਬਣਨੀ ਚਾਹੀਦੀਆਂ ਅਤੇ ਮੇਰੇ ਕੋਲ ਵੀ ਚੂੜਾ ਲੈਂਦੇ ਨੇ ਜਦੋਂ ਫਿਲਮ ਦਾ ਵਿੱਚ ਸੀਨ ਆਉਂਦਾ ਅਤੇ ਬਹੁਤ ਵਧੀਆ ਲੱਗਦਾ।
ਅੱਛਾ ਜੀ, ਓਕੇ ਜੀ, ਓਕੇ, thank you ਜੀ। ਆਜਾ, ਗੱਲਬਾਤ ਕਰਾਂਗੇ ਸੌਰਵ ਦੇ ਨਾਲ। ਸੌਰਵ ਅੱਜ ਮੂਵੀ ਵੇਖਣ ਆਇਆ ਹੈ। ਪੁੱਛਾਂਗੇ ਉਹਨੂੰ ਕਿ ਆਖਿਰ ਉਹਨੂੰ ਗੁਰੂ ਰੰਧਾਵਾ ਦਾ ਇੱਕ ਫੇਵਰੇਟ ਵੀ ਆ, ਫੈਨ ਹੈ ਗੁਰੂ ਰੰਧਾਵਾ ਜੀ ਦੇ। ਗੱਲਬਾਤ ਕਰ ਲੈਂਦੇ ਆ, ਪੁੱਛਦੇ ਆ ਕਿ ਆਖਿਰ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਮੂਵੀ ਲੱਗੀ ਆ।
ਫਿਲਮ ਤੇ ਬਹੁਤ ਵਧੀਆ ਹੈ ਜੀ। ਜੋ ਇਹਨਾਂ ਨੇ ਸਟੋਰੀ ਦਿਖਾਈ ਆ ਲਾਸਟ, ਉਹ ਬਹੁਤ ਹੀ ਵਧੀਆ ਹੈਗੀ ਆ। ਅੱਖਾਂ 'ਚੋਂ ਅੱਥਰੂ ਆ ਗਏ ਸੀ ਵੇਖ ਕੇ ਅਤੇ ਲਵ ਸਟੋਰੀ ਬਹੁਤ ਵਧੀਆ ਸੀ ਬਾਕੀ।
ਹੀਰੋਇਨ ਕਿਸ ਤਰ੍ਹਾਂ ਦੀ ਲੱਗੀ?
ਵਧੀਆ ਸੀਗੀ।
ਸੀਨ ਕਿਸ ਤਰ੍ਹਾਂ ਦੇ ਹੀਰੋਇਨ, ਜਿਸ ਤਰ੍ਹਾਂ ਕਿ ਮੈਂ ਹੋਰ ਫਿਲਮਾਂ ਵਿੱਚ ਕਾਫੀ ਉਹ ਅਹ, ਮਤਲਬ ਕਿ ਗੰਦੇ ਸੀਨ ਵਗੈਰਾ ਹੁੰਦੇ ਆ, ਇਹਦੇ ਵਿੱਚ ਕਿੱਦਾਂ ਦਾ ਲੱਗਾ? ਇੱਕ ਜਿਹੜੀ ਪਬਲਿਕ 'ਚ ਬਹਿ ਕੇ ਅਸੀਂ ਵੇਖ ਸਕਦੇ ਆ, ਫੈਮਿਲੀ 'ਚ ਬਹਿ ਕੇ ਵੇਖ ਸਕਦੇ।
ਫੈਮਿਲੀ ਅੰਦਰ ਬਹਿ ਕੇ ਦੇਖ ਸਕਦੇ, ਬਹੁਤ ਵਧੀਆ ਫਿਲਮ ਆ। ਐਵੇਂ ਦੀ ਨਹੀਂ ਆ ਲੜਾਈ ਝਗੜੇ ਵਾਲੀ, ਪ੍ਰੇਮ ਕਹਾਣੀ ਵਾਲੀ ਫਿਲਮ ਆ। ਆਰਾਮ ਨਾਲ ਬਹਿ ਕੇ ਵੇਖੋ।